ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਆ ਇੱਕ ਤਾਂ ਕੁੜੀ ਨਹੀਂ ਮਿਲਦੀ ਹੈਗੀ, ਉੱਤੋਂ ਰਹਿੰਦਾ ਖੂੰਦਾ ਜੋਤ ਨੇ ਪੰਗਾ ਪਤਾ ਪਤਾ ਨਹੀਂ ਸਾਲਾ ਕਿੱਧਰ ਭੱਗ ਗਿਆ। ਮੈਂ ਫੋਨ ਲਾਈ ਇੰਨਾ ਫੋਨ ਵੀ ਨਹੀਂ ਚੱਕਦਾ ਹੈਗਾ, ਸਗੋਂ ਬੰਦ ਹੀ ਕਰ ਲਿਆ। ਚੱਲ ਕੋਈ ਨਾ, ਐਂ ਕਰਦਾ ਬਾਈ ਨੂੰ ਪੁੱਛਦਾ ਘਰੇ ਜਾ ਕੇ ਵੀ ਕੁਛ ਕੁੜੀ ਦਾ ਮਿਲਿਆ ਕਿ ਨਾ।
ਮੈਨੂੰ ਲੱਗਦਾ ਉਹੀ ਮੁੰਡੇ ਨਾ ਆ ਗਏ ਹੁਣ ਤੁਹਾਨੂੰ ਦੇਖਦੇ ਦੇਖਦੇ। ਤੁਸੀਂ ਐਂ ਕਰੋ, ਅੰਦਰ ਜਾਓ, ਮੈਂ ਦੇਖ ਕੌਣ ਆ ਗਿਆ ਯਾਰ। ਹਾਂ ਬਾਈ, ਤੂੰ?
ਹਾਂ ਬਾਈ, ਮੈਂ ਤਾਂ ਐਂ ਪੁੱਛਣ ਆਇਆ ਸੀ, ਮੈਂ ਉਹ ਕੁੜੀ ਦਾ ਕੁਛ ਪਤਾ ਲੱਗਿਆ? ਮੈਂ ਪਿੰਡ ਦੀਆਂ ਸਾਰੀਆਂ ਗਲੀਆਂ ਦੇਖ ਲਈਆਂ, ਮੈਨੂੰ ਕਿਤੇ ਨਹੀਂ ਲੱਭੀ ਹੈਗੀ ਉਹ।
ਉਹ ਬਾਈ ਯਾਰ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਜੇ ਉਰੇ ਆਈ ਜਾਂ ਮੈਨੂੰ ਕਿਤੇ ਮਿਲੀ, ਮੈਂ ਤੈਨੂੰ ਫੋਨ ਕਰ ਦੂੰਗਾ। ਨਾਲੇ ਟਾਈਮ ਤਾਂ ਦੇਖ ਲੈ, ਅੱਧੀ ਰਾਤ ਹੋ ਰਹੀ ਹੈ ਯਾਰ, ਤੂੰ ਕਿਉਂ ਗੇਟ ਖੜਕਾ ਕੇ ਤੰਗ ਕਰੀ ਜਾਂਦਾ ਮੈਨੂੰ?
ਉਹ ਬਾਈ, ਮੇਰਾ ਕਿਹੜਾ ਜੀ ਕਰਦਾ ਵੀ ਤੈਨੂੰ ਅੱਧੀ ਰਾਤ ਨੂੰ ਤੰਗ ਕਰਾਂ, ਉਹ ਤਾਂ ਯਾਰ ਸਮਾਨ ਜ਼ਰੂਰੀ ਆ ਕਿ ਯਾਰ ਮੈਂ ਗਰੀਬ ਬੰਦਾ ਯਾਰ, ਮੈਂ ਤਾਂ ਖੱਜਲ ਖੁਆਰ ਹੁੰਦਾ ਫਿਰਦਾ। ਚੱਲ ਐਂ ਕਰੀਂ ਬਾਈ, ਜੇ ਤੈਨੂੰ ਉਹ ਕੁੜੀ ਦਾ ਪਤਾ ਲੱਗ ਗਿਆ ਨਾ ਤਾਂ ਮੈਨੂੰ ਫੋਨ ਜ਼ਰੂਰ ਕਰ ਦੀਂ ਯਾਦ ਕਰਕੇ।
ਹਾਂ ਬਾਈ, ਮੈਂ ਤੈਨੂੰ ਆਪੇ ਹੀ ਫੋਨ ਕਰ ਦੂੰਗਾ, ਕੋਈ ਗੱਲ ਨਹੀਂ।
ਹਾਂ ਚੱਲ ਠੀਕ ਆ ਬਾਈ ਫਿਰ।
ਠੀਕ ਹੈ ਬਾਈ।
ਉਹ ਕੀ ਸੋਚੀ ਜਾਂਦਾ ਕਾਲੇ?
ਓਏ ਹਾਂ ਬਾਈ, ਮਿਲੀ ਤੁਹਾਨੂੰ ਕੁੜੀ ਉਹ?
ਉਹ ਕਿੱਥੇ ਮਿਲਿਆ ਬਾਈ, ਪਿੰਡ ਦੀਆਂ ਗਲੀਆਂ ਗਲੀਆਂ ਫਰੋਲ ਲਈਆਂ ਸੀ ਨੇ, ਚੱਪਾ ਚੱਪਾ ਸਾਨ ਲਿਆ, ਕਿਤੇ ਨਹੀਂ ਲੱਭੀ ਹੈਗੀ ਸਾਨੂੰ ਉਹ।
ਓਏ ਸਭ ਤੇਰੀ ਪਵਾੜੇ ਪਾਏ ਹੋਏ ਨੇ, ਜੋ ਕੁੜੀ ਨੂੰ ਸਮਾਨ ਨਾ ਫੜਾਉਂਦਾ ਨਾ, ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਉਹ ਮੇਰੇ ਕੀ ਪਵਾੜੇ ਪਾਏ ਉਹਨੇ ਓਏ, ਜਾਨ ਤਾਂ ਤੁਹਾਡੀ ਨਿਕਲਦੀ ਸੀ, ਸਮਾਨ ਤਾਂ ਤੁਹਾਨੂੰ ਚਾਹੀਦਾ ਸੀਗਾ ਟਾਈਮ ਸਿਰ। ਹੋਰ ਦੱਸੋ ਹੁਣ ਮੈਂ ਕੀ ਕਰਦਾ, ਕਿਸੇ ਨਾ ਕਿਸੇ ਤਰੀਕੇ ਦਾ ਸਮਾਨ ਪਹੁੰਚਾਉਣਾ ਹੀ ਸੀ ਮੈਂ।
ਓਏ ਤੂੰ ਆ ਬਹਾਨੇ ਤਾਂ ਨਾ ਲਾ ਵੀ ਤੂੰ ਘਰੋਂ ਨਿਕਲ ਨਹੀਂ ਸਕਦਾ ਸੀ ਬਾਹਰ।
ਓਏ ਹੋਰ ਕੀ ਕਰਦਾ, ਡੈਡੀ ਨੂੰ ਸਭ ਪਤਾ ਲੱਗ ਗਿਆ ਸੀਗਾ ਵੀ ਮੈਂ ਇੱਕ ਸਮਗਲਰ ਆਂਗਾ, ਨਸ਼ੇ ਦਾ ਵਪਾਰ ਕਰਦਾਂਗਾ। ਉਹਨਾਂ ਨੇ ਤਾਂ ਮੇਰੀ ਪਾਬੰਦੀ ਲਾਤੀ ਬਾਹਰ ਨਿਕਲਣ ਤੇ।
ਉਹ ਚੱਲ ਕੋਈ ਨਾ, ਇਹਦਾ ਛੱਡ ਫਿਰ, ਤੂੰ ਐਂ ਦੱਸ ਹੁਣ ਆਪਾਂ ਕਰਨਾ ਕੀ ਆ?
ਮੇਰੀ ਸੋਚ ਮੁਤਾਬਕ ਤਾਂ ਇਹ ਸੋਚ ਰਿਹਾ ਮੈਂ ਵੀ ਉਹ ਕੁੜੀ ਤਾਂ ਅਜੇ ਥਾਣੇ ਗਈ ਨਹੀਂ ਗੀ, ਜੇ ਪੁਲਿਸ ਨੂੰ ਖਬਰ ਕੀਤੀ ਹੁੰਦੀ ਤਾਂ ਪੁਲਿਸ ਹੁਣ ਤੱਕ ਆਪਣੇ ਘਰੇ ਆ ਜਾਣੀ ਸੀਗੀ।
ਇਹ ਗੱਲ ਵੀ ਸਹੀ ਆ ਯਾਰ।
ਉਹ ਕੁੜੀ ਕਿਤੇ ਪਿੰਡ 'ਚ ਹੀ ਲੁਕੀ ਹੋਈ ਆ, ਉਹਦਾ ਪਤਾ ਕਰਨਾ ਪਊ ਜਲਦੀ ਤੋਂ ਜਲਦੀ।
ਫਿਰ ਯਾਰ ਲੱਭੀਏ ਕਿਵੇਂ ਹੁਣ? ਚੰਗਾ।
ਚੱਲ ਠੀਕ ਆ ਬਾਈ ਫਿਰ।
ਕੱਲ੍ਹ ਦੀ ਦੀਪੀ ਘਰ ਨਹੀਂ ਆਈ, ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਹੋਣੀ, ਨਾ ਕੋਈ ਉਹਦਾ ਅਤਾ ਨਾ ਕੋਈ ਪਤਾ ਕਿੱਥੇ ਆ, ਕੀ ਹੋ ਗਿਆ। ਕਿਤੇ ਮੇਰੀ ਧੀ ਨੂੰ ਊਈਂ ਨਾ ਕੁਝ ਹੋ ਗਿਆ ਹੋਵੇ। ਜੇ ਉਹਨੂੰ ਕੁਝ ਹੋ ਗਿਆ, ਮੈਂ ਜਿਉਂਦਾ ਮਰ ਜੂ ਮੇਰੀ ਧੀ ਬਿਨਾਂ, ਜਿਉਂਦਾ ਮਰ ਜੂ। ਪਤਾ ਨਹੀਂ ਕਿੱਥੇ ਆ।
ਮੇਰੀ ਗੱਲ ਸੁਣੋ, ਮੈਨੂੰ ਤੁਹਾਡਾ ਫੋਨ ਮਿਲ ਸਕਦਾ ਥੋੜ੍ਹੇ ਟਾਈਮ ਲਈ? ਮੈਂ ਆਪਣੇ ਬਾਪੂ ਨਾਲ ਗੱਲ ਕਰਨੀ ਸੀ।
ਫਿਰ ਤੁਸੀਂ ਮੈਥੋਂ ਕੱਲ੍ਹ ਹੀ ਲੈ ਲਾਂਦੇ ਫੋਨ, ਮੈਨੂੰ ਤਾਂ ਐਂ ਸੀ ਤੁਸੀਂ ਇਕੱਲੇ ਰਹਿੰਦੇ ਹੋ।
ਨਹੀਂ, ਮੈਂ ਆਪਣੇ ਬਾਪੂ ਜੀ ਨੂੰ ਇਹ ਸਭ ਕੁਝ ਦੱਸ ਕੇ ਟੈਨਸ਼ਨ ਨਹੀਂ ਸੀ ਦੇਣਾ ਚਾਹੁੰਦੀ, ਤਾਂ ਹੀ ਕਰਕੇ ਮੈਂ ਉਹਨਾਂ ਨੂੰ ਫੋਨ ਨਹੀਂ ਕੀਤਾ ਕੱਲ੍ਹ।
ਜਿਹੜੀ ਉਹਨਾਂ ਨੂੰ ਹੁਣ ਟੈਨਸ਼ਨ ਹੋਈ ਹੋਊਗੀ ਵੀ ਜਵਾਨ ਧੀ ਸਾਰੀ ਰਾਤ ਘਰੇ ਨਹੀਂ ਆਈ, ਉਹਦਾ ਕੀ?
ਵੀ ਕੋਈ ਮਜਬੂਰੀ ਸੀ, ਮੈਂ ਤਾਂ ਹੀ ਨਹੀਂ ਬਾਪੂ ਨੂੰ ਕੱਲ੍ਹ ਕੁਛ ਦੱਸਿਆ।
ਕੀ ਮਜਬੂਰੀ ਸੀ?
ਜੇ ਮੈਂ ਕੱਲ੍ਹ ਹੀ ਸਾਰਾ ਕੁਝ ਦੱਸ ਦਿੰਦੀ ਡੈਡੀ ਨੂੰ, ਫਿਰ ਉਹਨਾਂ ਨੇ ਕਾਲੇ ਦੇ ਘਰ ਜਾ ਕੇ ਉਹਨੂੰ ਮਾੜਾ ਚੰਗਾ ਬੋਲਣਾ ਸੀ।
ਫਿਰ ਉਹ ਅੱਜ ਵੀ ਜਾ ਕੇ ਬੋਲ ਸਕਦੇ ਨੇ ਮਾੜਾ ਚੰਗਾ ਕਾਲੇ ਨੂੰ ਤਾਂ।
ਨਹੀਂ, ਅੱਜ ਉਹ ਫੈਕਟਰੀ 'ਚ ਨੇ ਅਤੇ ਜਦ ਤੱਕ ਉਹ ਘਰ ਜਾਣਗੇ ਉਦੋਂ ਤੱਕ ਸ਼ਾਮ ਹੋ ਜੂਗੀ। ਇਸ ਲਈ ਮੈਂ ਸਾਰੀ ਗੱਲ ਬਾਪੂ ਨੂੰ ਫੈਕਟਰੀ 'ਚ ਹੁੰਦਿਆਂ ਹੁੰਦਿਆਂ ਹੀ ਦੱਸਣੀ ਹੈਗੀ।
ਅੱਛਾ ਲੈ, ਕੁੜੀਆਂ ਦਾ ਵੀ ਇੰਨਾ ਦਿਮਾਗ ਚੱਲਦਾ। ਲੈ ਤੂੰ ਕਰ ਲੈ ਘਰੇ ਗੱਲ, ਕੋਈ ਗੱਲ ਨਹੀਂ।
ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ, ਕੌਣ ਬੋਲਦੇ ਹੋ?
ਬਾਪੂ, ਮੈਂ ਸਿੰਮੀ ਬੋਲ ਰਹੀ ਹਾਂ।
ਦੀਪੀ, ਤੂੰ ਪੁੱਤ, ਤੂੰ ਕਿੱਥੇ ਚਲੀ ਗਈ ਸੀਗੀ? ਤੂੰ ਮੈਨੂੰ ਪੁੱਤ ਦੱਸ ਤਾਂ ਦੇਣਾ ਸੀਗਾ। ਤੂੰ ਹੁਣ ਕਿੱਥੇ ਆ? ਤੂੰ ਮੈਨੂੰ ਦੱਸ, ਮੈਂ ਹੁਣੇ ਤੇਰੇ ਕੋਲੇ ਆਉਣਾਗਾ, ਤੈਨੂੰ ਲੈਣ ਵਾਸਤੇ ਆਊਂ ਪੁੱਤ।
ਬਾਪੂ, ਮੈਂ ਠੀਕ ਹਾਂ। ਮੈਂ ਨਾ ਤੁਹਾਨੂੰ ਕੁਛ ਦੱਸਣਾ ਹੈ, ਤੁਸੀਂ ਧਿਆਨ ਨਾਲ ਮੇਰੀ ਗੱਲ ਸੁਣਿਓ।
ਹਾਂ ਹਾਂ ਦੀਪੀ, ਦੱਸ ਕੀ ਦੱਸਣਾ ਤੂੰ ਪੁੱਤ?
ਬਾਪੂ, ਜਿਹੜਾ ਆਪਣਾ ਗੁਆਂਢੀ ਹੈ ਨਾ ਕਾਲਾ, ਉਹ ਨਸ਼ੇ ਦੀ ਸਮਗਲਿੰਗ ਕਰਦਾ।
ਪਰ ਦੀਪੀ, ਇਹ ਸਾਰਾ ਕੁਝ ਤੈਨੂੰ ਕਿਵੇਂ ਪਤਾ?
ਬਾਪੂ।
ਦੀਪੀ ਪੁੱਤ, ਮੈਨੂੰ ਹੁਣ ਸਮਝ ਨਹੀਂ ਆ ਰਹੀ, ਮੈਂ ਤੇਰੇ ਤੇ ਗੁੱਸਾ ਕਰਾਂ ਜਾਂ ਤਰਸ।
ਬਾਪੂ, ਜਿਹੜੀ ਵੀ ਗਲਤੀ ਹੋਈ ਹੈ ਮੇਰੇ ਤੋਂ ਅਣਜਾਣਪੁਣੇ 'ਚ ਹੋਈ ਆ, ਮੈਂ ਜਾਣ ਬੁੱਝ ਕੇ ਕੁਛ ਨਹੀਂ ਕੀਤਾ।
ਪੁੱਤ, ਹੁਣ ਤੂੰ ਇਹ ਗੱਲਾਂ ਛੱਡ, ਤੂੰ ਐਂ ਦੱਸ ਤੂੰ ਕਿੱਥੇ ਆ, ਮੈਂ ਤੈਨੂੰ ਲੈਣ ਆਵਾਂ।
ਜਾਂ ਫਿਰ ਮੈਂ ਕਾਲੇ ਦੇ ਘਰ ਜਾਵਾਂ?
ਨਾ ਨਾ ਬਾਪੂ, ਤੂੰ ਕਾਲੇ ਦੇ ਘਰੇ ਨਾ ਜਾਈਂ। ਜੇ ਉਹਨੂੰ ਪਤਾ ਲੱਗ ਗਿਆ ਨਾ ਮੈਂ ਕਿਸੇ ਦੇ ਘਰੇ ਲੁਕੀ ਬੈਠੀ ਹਾਂ, ਉਹਨੇ ਆਪਣੇ ਬੰਦੇ ਉੱਥੇ ਭੇਜ ਦੇਣੇ। ਤੂੰ ਹਾਲੇ ਨਾ ਫੈਕਟਰੀ 'ਚ ਧਿਆਨ ਦੇ, ਆਪਣਾ ਕੰਮ ਕਰ।
ਪੁੱਤ, ਮੈਂ ਤਾਂ ਫੈਕਟਰੀ ਗਿਆ ਹੀ ਨਹੀਂ, ਮੈਨੂੰ ਤਾਂ ਇਹ ਫਿਕਰ ਵੱਢ ਵੱਢ ਖਾਈ ਗਿਆ, ਮੇਰੀ ਧੀ ਕਿੱਥੇ ਚਲੀ ਗਈ।
ਚੱਲ ਕੋਈ ਨਹੀਂ ਬਾਪੂ, ਮੈਂ ਨਾ ਪੁਲਿਸ ਨਾਲ ਗੱਲ ਕਰਦੀ ਹਾਂ ਅਤੇ ਮੈਂ ਪੁਲਿਸ ਲੈ ਕੇ ਹੀ ਘਰੇ ਆਉਂਗੀ। ਜੇ ਤੇਰੇ ਤੋਂ ਕਾਲਾ ਜਾਂ ਕੋਈ ਹੋਰ ਕੁਛ ਪੁੱਛੇ ਤਾਂ ਉਹਨਾਂ ਨੂੰ ਦੱਸਣ ਤੋਂ ਇਨਕਾਰ ਕਰ ਦੀ।
ਕਿਵੇਂ ਅੰਕਲ ਜੀ?
ਠੀਕ ਆ ਬੇਟੇ, ਠੀਕ ਆ।
ਲੱਗਿਆ ਪਰ ਦੀਪੀ ਦਾ ਕੁਝ ਪਤਾ, ਕਿੱਥੇ ਰਹਿ ਰਹੀ ਹੈਗੀ ਉਹ?
ਦੀਪੀ ਦਾ ਪੁੱਤ ਕੋਈ ਪਤਾ ਨਹੀਂ ਲੱਗਿਆ। ਸਗੋਂ ਮੈਂ ਤਾਂ ਤੇਰੇ ਤੋਂ ਪਹਿਲਾਂ ਉਹਦੀ ਸਹੇਲੀ ਨੂੰ ਫੋਨ ਕਰਕੇ ਹਟਿਆ ਗਾ, ਉਹ ਵੀ ਕਹਿੰਦੀ ਸੀ ਉਹ ਕੱਲ੍ਹ ਦੀ ਕਾਲਜ ਨਹੀਂ ਆਈ।
ਕਾਲਜ ਨਹੀਂ ਗਈ ਕਿ ਉਹ? ਉਹਦਾ ਕਾਲਜ ਚੋਂ ਗਾਇਬ ਹੋਈ ਸੀ ਅੰਕਲ ਜੀ।
ਉਹ ਨਹੀਂ ਨਹੀਂ ਪੁੱਤ, ਜਿਹੜੀ ਉਹਦੀ ਸਹੇਲੀ ਮੈਂ ਫੋਨ ਕੀਤਾ ਜਿਹਨੂੰ, ਉਹ ਨਹੀਂ ਕੱਲ੍ਹ ਕਾਲਜ ਆਈ।
ਅੱਛਾ ਅੱਛਾ ਅੰਕਲ ਜੀ, ਚਲੋ ਕੋਈ ਗੱਲ ਨਹੀਂ, ਆਪਾਂ ਉਡੀਕ ਲੈਂਦੇ ਹਾਂ ਦੀਪੀ ਨੂੰ, ਕੀ ਪਤਾ ਇੱਕ ਦੋ ਦਿਨਾਂ ਚ ਘਰ ਵਾਪਸੀ ਆ ਜੇ।
ਚੱਲ ਦੇਖ ਲੈਣੇ ਪੁੱਤ।
ਹਾਂਜੀ ਹਾਂਜੀ ਅੰਕਲ ਜੀ, ਕੋਈ ਗੱਲ ਨਹੀਂ, ਤੁਸੀਂ ਵੀ ਟੈਨਸ਼ਨ ਨਾ ਲਓ, ਆ ਜੂਗੀ ਅੰਕਲ ਜੀ ਉਹ।
ਠੀਕ ਹੈ, ਠੀਕ।
ਚੰਗਾ ਅੰਕਲ ਜੀ, ਚੱਲਦਾ ਮੈਂ।
ਠੀਕ ਹੈ।
ਇਹ ਬੁੜੇ ਨੂੰ ਤਾਂ ਕੁਝ ਦੱਸਿਆ ਹੀ ਨਹੀਂਗਾ, ਪਰ ਜਿਹੜੇ ਹਿਸਾਬ ਨਾਲ ਇਹ ਘਬਰਾ ਰਿਹਾ ਸੀ, ਮੈਨੂੰ ਐਵੇਂ ਜਿਹਾ ਲੱਗਿਆ ਜਿਹਨੂੰ ਕੁਝ ਪਤਾ ਹੁੰਦਾ ਗਾ। ਮੈਂ ਐਵੇਂ ਕਰਦਾ ਗਾ, jassi ਤੇ ਜੋਤ ਨੂੰ ਫੋਨ ਕਰਦਾ, ਉਹਨਾਂ ਨਾਲ ਕਰਦੇ ਆ ਸਲਾਹ ਫਿਰ। ਓਏ ਹਾਂ jassi, ਕਿੱਥੇ ਜੀ ਤੁਸੀਂ? ਚਲੋ ਐਂ ਕਰੋ, ਉਹਨੂੰ ਫੇਰ ਲੱਭਿਓ ਤੁਸੀਂ, ਮੇਰੇ ਕੋਲੇ ਅੱਡੇ ਤੇ ਪਹੁੰਚੋ ਆਪਣੇ ਤੇ। ਹਾਂ, ਜਲਦੀ ਤੋਂ ਜਲਦੀ ਆਓ, ਮੈਂ ਇੱਕ ਗੱਲ ਕਰਨੀ ਹੈ ਜ਼ਰੂਰੀ। ਓਏ ਆ ਗਏ?
ਕਿਵੇਂ ਆ?
ਵਧੀਆ।
ਉਹ ਕਿਵੇਂ ਬੜਾ ਖੁਸ਼ੀ ਲੱਗਦਾ ਬਾਈ?
ਇੱਕ ਹੱਲ ਲੱਭ ਗਿਆ ਓਏ।
ਹੱਲ? ਤੇਰਾ ਕਹਿਣ ਦਾ ਮਤਲਬ ਕੀ ਆ? ਕੀ ਹੱਲ ਲੱਭ ਗਿਆ?
ਦੱਸਾਂ ਫਿਰ ਤੁਹਾਨੂੰ?
ਦੱਸ।
ਹੋਰ ਦੱਸ, ਫੇਰ ਹੀ ਪਤਾ ਲੱਗੂ।
ਉਹ jassi, ਮੈਨੂੰ ਸ਼ੱਕ ਆ ਗਿਆ ਬੁੜੇ ਤੇ, ਜੇ ਮੈਨੂੰ ਦੀਪੀ ਬਾਰੇ ਸਾਰਾ ਕੁਝ ਪਤਾ ਹੁੰਦਾ ਹੈਗਾ। ਅੱਜ ਮੇਰੇ ਘਰੇ ਗਿਆ ਸੀਗਾ, ਉਦੋਂ ਇਹਦੀ ਜ਼ਬਾਨ ਲੜ ਖੜਾ ਰਹੀ ਸੀਗੀ। ਇਹਨੂੰ ਸਭ ਕੁਝ ਪਤਾ ਹੈਗਾ ਵੀ ਦੀਪੀ ਕਿੱਥੇ ਹੈਗੀ। ਬਸ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਇਹਦੇ ਮੂੰਹੋਂ ਬੁਲਵਾਉਣਾ ਪਊ ਇਹ ਸਭ ਕੁਝ।
ਪਰ ਇਹ ਸਾਰਾ ਕੁਝ ਆਪਾਂ ਕਿਵੇਂ ਪਤਾ ਕਰਾਂਗੇ ਬਾਈ?
ਓਏ ਆਪਾਂ ਨੂੰ ਨਾ ਇਹਨਾਂ ਦੇ ਘਰੇ ਪੁਲਿਸ ਪਾਉਣੀ ਪਊਗੀ।
ਓਏ ਤੇਰਾ ਦਿਮਾਗ ਤਾਂ ਠੀਕ ਆ, ਜੇ ਆਪਾਂ ਇਹਨਾਂ ਦੇ ਘਰੇ ਪੁਲਿਸ ਭੇਜੀ ਤਾਂ ਕੁੜੀ ਦਾ ਪਤਾ ਲੱਗ ਜੂ, ਕੁੜੀ ਨੇ ਆਪਣੇ ਬਾਰੇ ਸਾਰਾ ਕੁਝ ਦੱਸ ਦੇਣਾ ਵੀ ਕੀ ਕੁਝ ਕਰਦੇ ਨੇ।
ਉਹ ਰਹੇ ਨਾ ਤੁਸੀਂ ਭੌਂਦੂ ਦੇ ਭੌਂਦੂ ਯਾਰ, ਅਸਲੀ ਪੁਲਿਸ ਭੇਜਣ ਨੂੰ ਕੌਣ ਕਹਿ ਰਿਹਾ ਹੈਗਾ? ਆਪਾਂ ਤਾਂ ਉਹਨਾਂ ਦੇ ਘਰੇ ਨਕਲੀ ਪੁਲਿਸ ਭੇਜਣੀ ਆ।
ਉਹ ਬਾਈ ਤੇਰਾ ਕਹਿਣ ਦਾ ਕੀ ਮਤਲਬ ਆ?
ਕਹਿਣ ਦਾ ਮਤਲਬ ਇਹ ਹੈਗਾ, ਤੁਸੀਂ ਦੋਹੇ ਜਣੇ ਪੁਲਿਸ ਵਾਲੇ ਬਣ ਕੇ ਜਾਓਗੇ ਤੇ ਬੁੜੇ ਨੂੰ ਧਮਕਾਓਗੇ। ਜਦੋਂ ਤੁਸੀਂ ਉਹ ਬੁੜੇ ਨੂੰ ਜ਼ਬਰਦਸਤੀ ਫੜ ਕੇ ਲਿਜਾਣ ਲੱਗੋਗੇ ਨਾ, ਤਾਂ ਮੈਂ ਉਹਦੇ ਅੱਗੇ ਆ ਜਾਊਂਗਾ ਤੇ ਉਹਨੂੰ ਮੈਂ ਬਚਾਊਂਗਾ। ਕੀ ਪਤਾ ਹਮਦਰਦੀ ਚ ਆ ਕੇ ਉਹ ਮੈਨੂੰ ਸਾਰਾ ਕੁਝ ਦੱਸ ਹੀ ਦੇਵੇ।
ਉਹ ਤੈਨੂੰ ਕੀ ਲੱਗਦਾ ਵੀ ਦੀਪੀ ਨੇ ਆਪਦੇ ਬਾਪੂ ਨੂੰ ਸਾਰਾ ਕੁਝ ਦੱਸਿਆ ਹੋਣਾ ਤਾਂ ਜੋ ਉਹ ਤੈਨੂੰ ਦੱਸੂਗਾ?
ਉਹ ਕਮਲਿਆ, ਡਰ ਤਾਂ ਵੱਡੇ ਵੱਡੇ ਲੋਕਾਂ ਦੇ ਮੂੰਹ ਖੁਲਾ ਦਿੰਦਾ, ਇਹਦਾ ਫਿਰ ਵੀ ਗਰੀਬ ਲੋਕ ਨੇ। ਬਸ ਤੁਸੀਂ ਮੇਰੀ ਸਕੀਮ ਮੁਤਾਬਕ ਚੱਲਿਓ, ਬਾਕੀ ਦਾ ਦੇਖਿਓ ਕੀ ਹੁੰਦਾ ਗਾ।
ਉਹ ਬਜ਼ੁਰਗੋ, ਅਸੀਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਸਾਨੂੰ ਕਿਸੇ ਨੇ ਦੱਸਿਆ ਕਿ ਤੁਹਾਡੀ ਕੁੜੀ ਨਸ਼ੇ ਦਾ ਵਪਾਰ ਕਰਦੀ ਆ।
ਨਾ ਨਾ ਜਨਾਬ, ਤੁਹਾਨੂੰ ਕਿਸ ਨੇ ਐਵੇਂ ਕਹਿਤਾ? ਮੇਰੀ ਕੁੜੀ ਨਸ਼ੇ ਦਾ ਵਪਾਰ ਨਹੀਂ ਕਰਦੀ ਜੀ, ਝੂਠ ਮਾਰਿਆ ਕਿਸੇ ਨੇ।
ਉਹ ਪੁਲਿਸ ਨੂੰ ਸਾਰਾ ਕੁਝ ਪਤਾ ਹੁੰਦਾ ਕੌਣ ਸਹੀ ਆ ਤੇ ਕੌਣ ਗਲਤ ਆ। ਐਂ ਦੱਸੋ ਕਿੱਥੇ ਆ ਤੁਹਾਡੀ ਕੁੜੀ? ਸਾਨੂੰ ਬਾਲੀਆਂ ਮੱਤਾਂ ਜੀਆਂ ਨਾ ਦੋ।
ਜਨਾਬ, ਮੈਂ ਤਾਂ ਆਪ ਦੋ ਦਿਨਾਂ ਤੋਂ ਲੱਭਦਾ ਪਿਆ, ਮੈਨੂੰ ਵੀ ਨਹੀਂ ਲੱਭ ਰਹੀ ਕਿੱਥੇ ਆ ਮੇਰੀ ਕੁੜੀ।
ਅੱਛਾ, ਜੇ ਤੁਹਾਨੂੰ ਤੁਹਾਡੀ ਕੁੜੀ ਨਹੀਂ ਲੱਭ ਰਹੀ ਤਾਂ ਥਾਣੇ 'ਚ ਕੁਝ ਦੱਸਿਆ ਤਾਂ ਹੈ ਨਹੀਂ, ਨਾ ਕੋਈ ਰਿਪੋਰਟ ਕਰੀ ਆ?
ਜਨਾਬ, ਮੈਂ ਡਰ ਗਿਆ ਸੀਗਾ, ਮੈਨੂੰ ਇਹ ਲੱਭਦਾ ਪਿਆਗਾ। ਤੇ ਨਾਲੇ ਗਰੀਬਾਂ ਦੀ ਕੌਣ ਸੁਣਦਾ ਹੈ ਜਨਾਬ ਥਾਣਿਆਂ 'ਚ?
ਉਹ ਬੁੱਢਿਆ, ਤੈਂ ਸਿੱਧਾ ਤਰ੍ਹਾਂ ਮੰਨਣਾ ਕਿ ਨਾ? ਨਹੀਂ ਤਾਂ ਫਿਰ ਸਾਨੂੰ ਦੂਜੀ ਤਰ੍ਹਾਂ ਵੀ ਮਨਾਉਣਾ ਆਉਂਦਾ।
ਜਨਾਬ, ਮੈਂ ਕਹਿ ਤਾਂ ਦਿੱਤਾ ਵੀ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਫੜ ਓਏ,
ਉਹ ਹਜੇ ਵੀ ਦੱਸ ਦੇ ਬੁੱਢਿਆ, ਕਿੱਥੇ ਹੈ ਕੁੜੀ ਤੇਰੀ? ਦੱਸ ਦੇ।
ਸੁਣਦਾ ਨਹੀਂ?
ਸੁਣਦੇ ਨੀ ਤੈਨੂੰ?
ਉਹ ਅੰਕਲ ਜੀ।
ਓਏ ਹਾਂ ਮੁੰਡਿਆ, ਤੂੰ ਕੌਣ ਆ?
ਸਰ ਮੈਂ ਸਰਪੰਚ ਦਾ ਮੁੰਡਾ ਜੀ। ਤੇ ਹਾਂਜੀ, ਕਿੱਧਰ ਲੈ ਕੇ ਜਾ ਰਹੇ ਅੰਕਲ ਨੂੰ ਤੁਸੀਂ?
ਉਹ ਸਾਨੂੰ ਕਿਸੇ ਨੇ ਖਬਰ ਦਿੱਤੀ ਆ ਵੀ ਇਹਨਾਂ ਦੀ ਕੁੜੀ ਨਸ਼ੇ ਵੇਚਦੀ ਆ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਤਾਂ ਇਹ ਸਾਨੂੰ ਦੱਸ ਨਹੀਂ ਰਹੇ, ਤਾਂ ਕਰਕੇ ਫਿਰ ਮਜਬੂਰਨ ਸਾਨੂੰ ਐਂ ਲੈ ਜਾਣਾ ਪੈ ਰਿਹਾ ਇਹਨਾਂ ਨੂੰ।
ਉਹ ਨਹੀਂ ਨਹੀਂ, ਇਹੀ ਜੀ ਕੋਈ ਗੱਲ ਨਹੀਂ ਹੋ ਸਕਦੀ ਸਰ। ਦੀਪੀ ਇਹੀ ਜੀ ਨਹੀਂਗੀ, ਉਹ ਇਹ ਕੰਮ ਨਹੀਂ ਕਰ ਸਕਦੀ ਹੈਗੀ।
ਉਹ ਸਾਨੂੰ ਕੋਈ ਗਲਤਫਹਿਮੀ ਨਹੀਂ ਹੋਈ ਹੈਗੀ, ਸਾਨੂੰ ਪੱਕਾ ਯਕੀਨ ਆ। ਨਾਲੇ ਪੁਲਿਸ ਵਾਲਿਆਂ ਨਾਲ ਝੂਠ ਤੇ ਮਜ਼ਾਕ ਕੌਣ ਕਰ ਸਕਦਾ?
ਨਾ ਨਾ, ਇਹ ਬਿਲਕੁਲ ਝੂਠ ਹੈ ਜੀ। ਕਾਲੇ ਪੁੱਤ, ਤੂੰ ਤਾਂ ਮੇਰੀ ਧੀ ਬਾਰੇ ਜਾਣਦਾ, ਉਹ ਝੂਠ ਮਾਰਿਆ ਕਰ, ਉਹ ਨਸ਼ਾ ਨਹੀਂ ਕਰਦੀ, ਨਾ ਵੇਚਦੀ ਆ ਪੁੱਤ।
ਓਏ ਹਾਂਜੀ ਸਰ, ਇਹ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈਗੀ। ਨਾਲੇ ਅੰਕਲ, ਜੇ ਦੀਪੀ ਬਾਰੇ ਕੋਈ ਗੱਲ ਤੁਹਾਨੂੰ ਪਤਾ ਗਈ ਤਾਂ ਇਹਨਾਂ ਨੂੰ ਦੱਸ ਦਿਓ, ਉਹ ਆਪ ਆ ਕੇ ਬਿਆਨ ਦੇ ਦੂਗੀ ਇਹਨਾਂ ਨੂੰ।
ਨਾ ਪੁੱਤ, ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਮੈਨੂੰ ਪਤਾ ਨਹੀਂ। ਜੇ ਮੈਨੂੰ ਪਤਾ ਹੁੰਦਾ ਮੈਂ ਆਪਣੀ ਧੀ ਨੂੰ ਘਰੇ ਲਿਆਉਂਦਾ।
ਸਰ ਜੀ, ਅੱਜ ਤਾਂ ਤੁਸੀਂ ਇਹਨਾਂ ਨੂੰ ਮੇਰੇ ਕਹਿਣ 'ਤੇ ਛੱਡ ਦਿਓ ਜੀ, ਔਰ ਡੈਡੀ ਨਾਲ ਮੈਂ ਗੱਲ ਕਰ ਲੂੰਗਾ। ਤੁਸੀਂ ਇੱਕ ਵਾਰ ਇਹਨਾਂ ਨੂੰ ਛੱਡ ਜਾਓ, ਇਹਨਾਂ ਦੀ ਕੋਈ ਗਲਤੀ ਨਹੀਂ ਗੀ ਇਸ ਵਿੱਚ।
ਉਹ ਵਾਹ ਉਹ ਤੇਰੇ ਸ਼ੇਰਾ, ਅਸੀਂ ਕਿਹੜਾ ਤੇਰੇ ਡੈਡੀ ਨੂੰ ਜਾਣਦੇ ਆ? ਨਾਲੇ ਅਸੀਂ ਤੇਰੇ ਕਹਿਣ ਤੇ ਇਹਨੂੰ ਕਿਵੇਂ ਛੱਡ ਦਈਏ?
ਓਏ ਸਰ ਜੀ, ਮੈਂ ਸਰਪੰਚ ਸੱਜਣ ਸਿੰਘ ਦਾ ਮੁੰਡਾ ਗਾ ਜੀ, ਤੇ ਐਮ ਐਲ ਏ ਕਰਤਾਰ ਸਿੰਘ ਨਾਲ ਸਾਡੀ ਚੰਗੀ ਉੱਠਣੀ ਬੈਠਣੀ ਆ। ਜੇ ਤੁਸੀਂ ਕਹਿਣੇ ਹੋਵੇ ਤਾਂ ਮੈਂ ਗੱਲ ਕਰਵਾ ਦਿੰਦਾ।
ਉਹ ਨਾ ਨਾ, ਬਸ ਲੋੜ ਨਹੀਂ ਹੈਗੀ ਗੱਲ ਕਰਾਉਣ ਦੀ। ਤੇਰੇ ਕਹਿਣ ਤੇ ਅਸੀਂ ਅੱਜ ਇਹਨੂੰ ਛੱਡ ਰਹੇ ਹਾਂ, ਕੋਈ ਨਾ ਅਸੀਂ ਗੇੜਾ ਮਾਰਦੇ ਰਹਾਂਗੇ।
ਕੋਈ ਨਾ, ਫੇਰ ਮਾਰਾਂਗੇ ਗੇੜਾ, ਇੱਕ ਵਾਰ ਤਾਂ ਉਹਨੂੰ ਛੱਡਤਾ ਤੁਹਾਨੂੰ।
ਚਲੋ ਅੰਕਲ ਜੀ, ਬੈਠੋ ਤੁਸੀਂ, ਕਰ ਲਈ ਮੈਂ ਇਹਨਾਂ ਨਾਲ ਗੱਲ। ਪੁਲਿਸ ਵਾਲੇ ਤੁਹਾਨੂੰ ਕੁਝ ਨਹੀਂ ਕਹਿੰਦੇ ਗੇ ਹੁਣ।
ਠੀਕ ਹੈ।
ਹਾਂ, ਮੈਂ ਚੱਲਦਾ ਗਾ ਜੀ।
ਠੀਕ ਹੈ।
ਹੈਲੋ।
ਮੈਂ ਦੀਪੀ ਨਾਲ ਗੱਲ ਕਰਨੀ ਸੀਗੀ, ਤੁਸੀਂ ਕੌਣ ਬੋਲਦੇ ਹੋ?
ਹਾਂਜੀ ਹਾਂਜੀ ਅੰਕਲ, ਕਰਾਉਣਾ ਤੁਹਾਡੀ ਬੇਟੀ ਨਾਲ ਗੱਲ, ਇੱਕ ਮਿੰਟ ਜੀ। ਆ ਤੇਰੇ ਬਾਪੂ ਦੀ ਕਾਲ ਆਈ ਹੈ, ਗੱਲ ਕਰ।
ਹੈਲੋ।
ਪੁੱਤ, ਆਹ ਕੌਣ ਹੈ ਜਿਹਨੇ ਫੋਨ ਚੁੱਕਿਆ ਸੀਗਾ? ਤੂੰ ਮੈਨੂੰ ਦੱਸੀ ਨੀਗਾ। ਤੂੰ ਪੁੱਤ ਕਿੱਥੇ ਆ?
ਬਹੁਤ ਚੰਗਾ ਇਨਸਾਨ ਹੈ ਬਾਪੂ, ਜਿਨ੍ਹਾਂ ਦੇ ਮੈਂ ਘਰੇ ਰਹਿ ਰਹੀ ਹਾਂ। ਆਪਣੀ ਜਾਨ ਦਾਅ 'ਤੇ ਲਾ ਕੇ ਮੈਨੂੰ ਬਚਾਇਆ ਗਾ। ਤੂੰ ਦੱਸ, ਕਾਹਤੋਂ ਫੋਨ ਲਾਇਆ ਸੀਗਾ?
ਅੱਜ ਆਪਣੇ ਘਰੇ ਪੁਲਿਸ ਵਾਲੇ ਆਏ ਸੀ।
ਪੱਕਾ ਉਹ ਪੁਲਿਸ ਵਾਲੇ ਨਾ ਕਾਲੇ ਨੇ ਹੀ ਭੇਜੇ ਹੋਣੇ ਆ, ਤੇ ਉਹ ਦੋ ਪੁਲਿਸ ਵਾਲੇ ਵੀ ਉਹਦੇ ਲੋਫਰ 'ਚ ਦੋਸਤ ਹੋਣੇ। ਇਹ ਕਾਲੇ ਦਾ ਹੀ ਕੰਮ ਹੋ ਸਕਦਾ ਬਾਪੂ।
ਪੁੱਤ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ ਮਨਾਉਣ ਦੀ, ਪਰ ਉਹਨਾਂ ਕੋਲੇ ਮੈਂ ਜ਼ਬਾਨ ਨਹੀਂ ਖੋਲੀ। ਪੁੱਤ, ਮੈਂ ਤੈਨੂੰ ਇਹ ਕਹਿੰਦਾ ਸੀਗਾ, ਤੂੰ ਦੋ ਚਾਰ ਦਿਨ ਇੱਥੇ ਹੀ ਰਹਿ ਜਾ, ਐਂਦੇ ਨੇ ਪੁੱਤ ਮਾਮਲਾ ਠੰਡਾ ਹੋ ਜੂ ਸਾਰਾ।
ਮੈਂ ਹੋਰ ਕਿੰਨਾ ਚਿਰ ਇਹਨਾਂ ਦੇ ਘਰੇ ਰੁਕੂੰਗੀ? ਮੈਂ ਐਂ ਸੋਚਦੀ ਸੀ ਕਿ ਅੱਜ ਥਾਣੇ ਜਾ ਕੇ ਪੁਲਿਸ ਨੂੰ ਸਭ ਸੱਚ ਦੱਸਦਾ।
ਤੂੰ ਇੱਕ ਦੋ ਦਿਨ ਹੋਰ ਅਜੇ ਰੁਕ ਜਾ। ਤੂੰ ਐਂ ਕਰ, ਜਿੱਥੇ ਰਹਿਣੀ ਹੈ ਨਾ, ਮੈਨੂੰ ਪਤਾ ਦੱਸ ਦੇ, ਮੈਂ ਪੁੱਤ ਚੋਰੀ ਮਿਲ ਜੂ ਤੈਨੂੰ।
ਅ ਬਾਪੂ ਨਾਲ ਗੱਲ ਕਰਿਓ, ਮੈਨੂੰ ਤਾਂ ਨਾ ਤੁਹਾਡੇ ਪਿੰਡ ਦਾ ਵੀ ਨਹੀਂ ਪਤਾ। ਉਹ ਤੁਹਾਡਾ ਪਤਾ ਪੁੱਛੀ ਜਾਂਦੇ ਸੀ, ਦੱਸ ਦਿਓ ਉਹਨਾਂ ਨੂੰ।
ਮੈਂ ਦੱਸਦਾ।